ਸਰਦਾਰ ਸੁਖਬੀਰ ਸਿੰਘ ਪਿੰਡ ਲੰਗਰਵਾਲ ਸਾਬਦਾ ਅਜੀਤ ਸਿੰਘ ਇਹ ਪੌਲਟੀ ਫਾਰਮ ਮੈਂ ਪਾਇਆ ਸੀ ਪਹਿਲੀ ਵੇਚ ਕੇ ਆਪਣੇ ਪਾਇਆ ਮੈਂ ਤੇ ਮੇਰਾ ਕੰਮ ਹੀ ਕਾਰੋਬਾਰ ਹੀ ਸਾਰਾ ਇਹ ਹੋ ਗਿਆ ਛੋਟਾ ਜ਼ਿਮੀਦਾਰ ਹਾਂ ਮੈਂ ਮੇਰਾ ਧੰਦਾ ਹੀ ਸਾਰਾ ਇਹ ਹੋਇਆ ਜੀ ਮੈਂ ਸਰਕਾਰ ਕੋ ਮੰਗ ਕਰਦਾ ਤੇ ਮੇਰੀ ਕੋ ਮਤ ਦਿੱਤੀ ਜਾਵੇ ਜੀ ਨਿਸ਼ਾਨ ਮੇਰਾ 20 ਲੱਖ ਰੁਪਏ ਦਾ ਹੋ ਗਿਆ 20 ਤੀਜਾ ਦਾ ਟੋ ਇਹ ਤੋਂ 20 ਲੱਖ ਰੁਪਏ ਜਾਨਵਰ ਸਾਰੇ ਮਰ ਗਏ 6 6 ਜਾਂ 6500 ਜੀ ਸਾਰੇ ਜਾਨਵਰ ਮਰ ਗਏ ਅੱਜ ਅਸੀਂ ਭਾਰਤੀ ਸਾਂਝ ਯੂਨੀਅਨ ਦੇ ਇੱਕ ਗੁਰਾਹਾਂ ਵੱਲੋਂ ਪਿੰਡ ਲੰਗਰਵਾਲ ਦੇ ਵਿੱਚ ਆਏ ਆ ਸਾਡਾ ਇੱਥੇ ਮਤਲਬ ਕਿਸਾਨ ਸੀ ਜੱਥੇਬੰਦੀ ਦਾ ਆਗੂ ਜੀ ਜੀ ਉਹਦਾ ਕੱਲ ਫਾਰਸ਼ ਪੈਨ ਕਰਕੇ ਉਹ ਮਗਲਾ ਪੋਲਟਰੀ ਫਾਰਮ ਸੀ ਜਿਹਦੇ ਵਿੱਚ 6500 ਲਗਭਗ ਜਿਹੜਾ ਬੱਚਾ ਸੀ ਤੇ ਉਹਦੇ ਵਿੱਚੋਂ 2500 ਬਚਿਆ ਇਹ ਦਾਣੇ ਪਾ ਕੇ ਅਚਾਨਕ ਕਿਤੇ ਬਾਹਰ ਨਿਕਲੇ ਤਾਂ ਉਤੋਂ ਛੱਤ ਜਿਹੜੀ ਉੱਪਰ ਸੀ ਬੰਜਲ ਸੀ ਉਹ ਥੱਲੇ ਡਿੱਗੀ ਆ ਤੇ ਥੱਲੜੀ ਵੀ ਛੱਤ ਜਿਹੜੀ ਨਾਲ ਸਾਰੇ ਡੇਕਿਆ ਤੁਸੀਂ ਵੇਖਾਂਗੇ ਕਿ ਸਾਰੇ ਹੀ ਉਹ ਮੜਾ ਜਾ ਪਖਿਆ ਤੋਤਲੇ ਪੱਖੇ ਤੇ ਬਹੁਤ ਵੱਡਾ ਲਗਭਗ 20 ਲੱਖ ਦਾ ਜਿਹੜਾ ਨੁਕਸਾਨ ਕਿਸਾਨ ਦਾ ਤੇ ਕਿਸਾਨ ਜਿਹੜਾ ਤੇ ਨਪੇਟੇ ਇਹਦੇ ਤੇ ਘਾਈ ਕਿਲੇ ਦਾ مالک ਕਿਉਂਕਿ ਫੇਰ ਜਗਾਰੀ ਬੱਚਿਆਂ ਦਾ ਹੀ ਹੋਣ ਕਰਕੇ ਇਹਨਾਂ ਨੇ ਆਪਣਾ ਇਹ ਰੁਜ਼ਗਾਰ ਖੋਲਿਆ ਸੀ ਵੀ ਬੱਚਿਆਂ ਨੂੰ ਆਪਣੇ ਕੰਮ ਤੇ ਲਾਇਆ ਸੀ ਇਸ ਕਰਕੇ ਬਹੁਤ ਮਾੜੀ ਗੱਲ ਹੋਈ ਆ ਬਹੁਤ ੱਕਾ ਹੋਇਆ ਕਿਸਾਨ ਦੇ ਨਾਲ ਤੇ ਸਾਡੀ ਮੰਗ ਆ ਪੰਜਾਬ ਸਰਕਾਰ ਤੋਂ ਵੀ ਇਸ ਕਿਸਾਨ ਦੀ ਜਿਹੜੀ ਨੁਕਸਾਨ ਦੀ ਪਰਪਾਈ ਆ ਉਹ ਪੂਰੀ ਕੀਤੀ ਜਾਵੇ ਤਾਂ ਕਿ ਕਿਸਾਨ ਜਿਹੜਾ ਆਪਣਾ ਰੁਜ਼ਗਾਰ ਫੇਰ ਚਲਾ ਸਕੇ ਅੱਪੀ ਅਸੀਂ ਮੰਗ ਕਰਦੇ ਆ ਕਿ ਇਹ ਸਹਾਇਕ ਧੰਦਿਆਂ ਤੇ ਅੰਸ਼ੋਰਸ ਜਿਹੜੀ ਆ ਸਰਕਾਰ ਆਪ ਕਰੇ ਕਿਉਂਕਿ ਕਿਸਾਨ ਕੋ ਨੂੰ ਅੰਸ਼ੋਸ ਦੇ ਪੈਸੇ ਨਹੀਂ ਦਿੱਤੇ ਜਾ ਸਕਦੇ ਕਿਉਂਕਿ ਇਹਨਾਂ ਦੀਆਂ ਫੀਡਾਂ ਇਹਨਾਂ ਦੀਆਂ ਦਵਾਈਆਂ ਇਹਨਾਂ ਦੀ ਲੇਬਰ ਬਹੁਤ ਜ਼ਿਆਦਾ ਮਹਿੰਗੀ ਆ ਮਤਲਬ ਬਚਦਾ ਕੁਝ ਨਹੀਂ ਆ ਪਰ ਇਹ ਵੀ ਕਿਸਾਨ ਆਰੇ ਲੱਗਾ ਹੋਇਆ ਸਾਡੀ ਮੰਗ ਆ ਕਿ ਇਹਨਾਂ ਦੀ ਅੰਸ਼ੋਸ ਜਿਹੜੀ ਉਹ ਫ੍ਰੀ ਹੋ ਗਏ ਤਾਂ ਕਿ ਜਿਹੜਾ ਹੁਣ ਨੁਕਸਾਨ ਹੋਇਆ ਉਹਦੀ ਉੱਪਰ ਭਾਈ ਜਿਹੜੀ ਸੌਕੀ ਹੋ ਸਕੇ ਦੂਜੀ ਗੱਲ ਆ ਕਿ ਜਿਹੜੇ ਇਹਨਾਂ ਦੇ ਲਾਗਤ ਖਰਚੇ ਆ ਉਹ ਘਟਾਏ ਜਾਣ ਜਿਹੜੇ ਫੀਡਾਂ ਵਾਂ ਦਵਾਈਆਂ ਵਾਂ ਜਾਂ ਹੋਰ ਇਹਨਾਂ ਦਾ ਜਿਹੜਾ ਲਾਗਤ ਖਰਚੇ ਆਉਂਦੇ ਆ ਵੀ ਉਹਨਾਂ ਨੂੰ ਘਟਕੀਤਾ ਜਾਵੇ ਤੇ ਬਿਨਾ ਵਿਆਜ ਤੋਂ ਜਿਹੜੇ ਆ ਮਤਲਬ ਸਾਡੇ ਬੇਰੁਜ਼ਗਾਰ ਕਿਸਾਨ ਬੱਚੇ ਜਿਹੜੇ ਆ ਉਹਨਾਂ ਨੂੰ ਸਹਾਇਕਤਾ ਦੇ ਖੋਲਣ ਵਾਸਤੇ ਲੋਨ ਦੇਣਾ ਚਾਹੀਦਾ ਸਰਕਾਰ ਨੂੰ ਜਿਹੜਾ ਭਾਰਤ ਸਰਕਾਰ ਅੱਜ ਕੱਲ ਅਮਰੀਕਾ ਦੇ ਨਾਲ ਟੈਕਸ ਮੁਕਤ ਜਿਹੜਾ ਸਮਝੌਤਾ ਕਰਨ ਜਾ ਰਹੀ ਹੈ ਅੱਜ ਜਿਹੜਾ ਤੁਸੀਂ ਵੇਖ ਰਹੇ ਹੋ ਨਾ ਵੀ ਕਿਸਾਨ ਨੇ ਆਪਣੀ ਰੋਜੀ ਰੋਟੀ ਜਿਹੜੀ ਖੋਲੀ ਹੋਈ ਆ ਇਹਦੀ ਰੋਜੀ ਰੋਟੀ ਨੂੰ ਨਸ਼ਟ ਕਰਨ ਵਾਸਤੇ ਉਹ ਸਮਝੌਤਾ ਹੋ ਰਿਹਾ ਕਿਉਂਕਿ ਬਹੁਤ ਸਸਤਾ ਮੀਟ ਜਿਹੜਾ ਬਾਹਰੋਂ ਆ ਰਿਹਾ ਬਹੁਤ ਸਸਤਾ ਦੁੱਧ ਬਾਹਰੋਂ ਆ ਰਿਹਾ ਬਹੁਤ ਸਸਤਾ ਪਨੀਰ ਬਾਹਰੋਂ ਆ ਰਿਹਾ ਯਾਨੀ 1430 ਚੀਜ਼ਾਂ ਜਿਹੜੀਆਂ ਉਹ ਬਾਹਰੋਂ ਟੈਕਸ ਮੁਕਤ ਆਉਣੀਆਂ ਨੇ ਜਦੋਂ ਉਹ ਮੁਕਤ ਆ ਗਈਆਂ ਇੱਥੇ ਜਿਹੜਾ ਮੀਟ ਹੈ ਵੇਲੇ ਤੁਸੀਂ 150 ਰੁਪਏ ਜਾਂ 200 ਰੁਪਏ ਲੈਂਦੇ ਹੋ ਉਹਨਾਂ ਨੇ 50 ਰੁਪਏ ਆ ਕੇ ਵੇਚਣਾ ਬਹੁਤ ਟੌਪ ਦਾ ਫਿਰ ਇਸ ਮੀਟ ਨੂੰ ਜਿਹੜਾ ਉਹ ਮਤਲਬ ਇਹ ਵਿਕਣਾ ਨਹੀਂ ਹੈਗਾ ਇਹਨਾਂ ਦੇ ਕੋਲ ਪੋਲੀ ਫਾਰਮ ਸੁਣਿਆ ਸੀ ਬੜਾ ਵੱਡਾ ਸੀ ਪਰ ਉਹ ਕੱਲ ਮੀਂਹ ਸ਼ਿਟਕ ਆਉਣ ਕਰਕੇ ਸਾਰਾ ਪੋਲੀ ਫਾਰਮ ਡਿੱਗ ਪਿਆ ਏ 6000 ਬੱਚਾ ਸੀ ਸਾਰੇ ਬੱਚੇ ਥੱਲੇ ਆ ਕੇ ਮਰ ਚੁੱਕੇ ਨੇ ਤੇ ਪਰਿਵਾਰ ਦੀ ਬੁਰੀ ਹਾਲਤ ਆ ਰੋ ਰੋ ਕੇ ਬੜਾ ਬੰਦਾ ਹਾਲਿਆ ਕਰਜਾ ਇਹਨਾਂ ਸਿਰ ਤੇ ਪਹਿਲਾਂ ਬਹੁਤ ਜ਼ਿਆਦਾ ਹੈ ਜ਼ਮੀਨ ਮੀਨ ਦੇ ਕੋਲ ਬਹੁਤ ਥੋੜੀ ਹੈ ਪੱਠੇ ਦਿੱਤੇ ਜੋਗੀ ਇੰਨੇ ਗਰੀਬ ਬੰਦੇ ਨਹੀਂ ਹੱਥੋਂ ਪਰੇ ਮਰ ਕੇ ਜਥੇ ਬੰਦੇ ਆਈ ਆ ਸਦਾ ਲਖਵਿੰਦਰ ਸਿੰਘ ਜੀ ਆਏ ਆ ਇਹਨਾਂ ਆ ਕੇ ਪਰਿਵਾਰ ਨੂੰ ਰੋਂਦਿਆਂ ਧੁੰਦਿਆਂ ਦੁਲਾਸਾ ਦਿੱਤਾ ਕੋਈ ਗੱਲ ਨਹੀਂ ਕੁਛ ਨਾ ਕੁਛ ਸਰਕਾਰ ਕਰੇਗੀ ਅਸੀਂ ਮੰਗ ਰੱਖਦੇ ਆ ਅਸੀਂ ਆਸ ਕਰਦੇ ਆ ਸਰਕਾਰ ਦੇ ਕੋਲੋਂ ਇਹਨਾਂ ਗਰੀਬਾਂ ਦਾ ਲੋਕਾਂ ਦਾ ਸੁਣਿਆ ਜਾਵੇ ਜਾਂ ਪਿਛੇ ਦਿਖਾ ਲਓ ਇਹਨਾਂ ਨੂੰ ਸਾਰਾ ਤੈਸ਼ ਨਾਸ਼ ਹੋ ਗਿਆ ਹੈ ਟੈਗ ਤੇਰੀ ਹੋ ਗਿਆ ਹੈ ਨਾ ਕੋ ਬੱਚਾ ਬਚਿਆ ਇੰਨਾ ਕੋ ਇਹਦੇ ਵਿੱਚੋਂ ਮਲਕ ਕੋ ਪੂਲੀ ਫਾਰਮ ਦਾ ਹਿਸਾਬ ਵਾਲਿਆ ਗਾਰਡਰ ਵੀ ਦੋਰੇ ਗਰੇਲ ਵੰਗ ਹੋ ਗਏ ਆ ਨਾ ਨੌਜਵਾਨਸ ਕੰਮ ਆਉਣੇ ਆ ਨਾ ਇਹ ਵਿੱਚ ਸਤੀ ਕੁਝ ਵੀ ਨਹੀਂ ਸਮਾਨ ਕੰਮ ਆਉਣਾ ਇੱਕ ਮਿੱਟੀ ਹੋ ਗਏ ਸਭ ਕੁਝ ਸਰਕਾਰ ਦੇ ਗਾੜੀ ਇਹੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਡੇ ਕਿਸਾਨ ਵੀਰ ਦੀ ਪਰਪਾਈ ਕੀਤੀ ਜਾਵੇ